ਲੈ ਵੀ ਦੋਸਤੋ, ਲਗਭਗ ਕਿਲੋ ਡੇਢ ਕਿਲੋਮੀਟਰ ਰਹਿ ਗਿਆ ਤੇ ਰਾਸਤੇ 'ਚ ਆਉਂਦਾ ਜੀ ਗਲੇਸ਼ੀਅਰ, ਤੁਹਾਨੂੰ ਦਿਖਾਉਣਾ ਹੈ ਆਪਾਂ। ਆ ਜਾਓ, ਦੇਖੋ ਬਈ ਗਲੇਸ਼ੀਅਰ, ਇੱਕੋ ਗਲੇਸ਼ੀਅਰ ਆਉਂਦਾ ਬਾਈ, ਇਹਦਾ ਪਾਣੀ ਖੁਰ ਖੁਰ ਕੇ ਨਾ ਅਲਕਨੰਦਾ ਨਦੀ ਦੇ ਵਿੱਚ ਥੱਲੇ ਝਰਨਾ ਬਣਦਾ ਨਾ। ਦੇਖ ਸਕਦੇ ਹੋ, ਤੁਹਾਨੂੰ ਦਿਖਾਉਣਾ ਕਿ ਆਪਾਂ ਬਰਫ਼ ਜੰਮੀ ਹੋਈ ਹੈਗੀ। ਇਸ ਤੋਂ ਪਹਿਲਾਂ ਜਦੋਂ ਕਪਾਟ ਬਾਈ ਜੀ ਖੁੱਲਦੇ ਨੇ, ਇੱਥੇ ਫੁੱਲ ਬਰਫ਼ ਹੁੰਦੀ ਹੈਗੀ ਤੇ ਸਾਈਡ ਤੇ ਵੀ, ਤੇ ਹੁਣ ਬਾਈ ਜੀ ਬਰਫ਼ ਖੁਰ ਚੁੱਕੀ ਹੈਗੀ। ਆਹ ਤਾਂ ਹੁੰਦੀ ਹੈ ਹੁੰਦੀ ਹੈ ਬਰਫ਼, ਕਦੋਂ ਮਰਜ਼ੀ ਆਓ, ਤੁਹਾਨੂੰ ਇਹ ਬਰਫ਼ ਜਿਹੜੀ ਮਿਲੂਗੀ ਹੀ ਮਿਲੂਗੀ। ਚਲੋ ਵੀ ਚੱਲਦੇ ਆਂਗੇ ਆਪਾਂ, ਦਿਖਾਉਂਦੇ ਆਂਗੇ ਤੁਹਾਨੂੰ ਬਰਫ਼ ਦਿਖਾਵਾਂਗੇ ਤੇ ਅਗਲੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਚੈੱਕ ਕਰੋ ਜੀ, ਜਮਾ ਬਰਫ਼ ਵਰਗਾ ਪਾਣੀ। ਦੇਖੋ ਜੀ, ਲੰਘਣਾ ਪਊਗਾ। ਲੈ ਫਿਸਲਣ ਬਹੁਤ ਆ ਬਈ। ਲੈ ਆ ਫੜੀ, ਦੇਖੋ ਬਾਈ। ਤੇ ਇੱਥੇ ਤੁਸੀਂ ਰੁਕ ਕੇ ਬਾਈ ਫੋਟੋ ਵਗੈਰਾ ਵੀ ਖਿੱਚ ਸਕਦੇ ਹੋਗੇ, ਠੀਕ ਆ। ਥੋੜਾ ਥੋੜਾ ਜਿਹਾ ਖਤਰਾ ਵੀ ਹੈ ਨਾ, ਕਿਉਂਕਿ ਗਲੇਸ਼ੀਅਰ ਆ, ਗਲੇਸ਼ੀਅਰ ਦਾ ਕੋਈ ਪਤਾ ਨਹੀਂ ਹੁੰਦਾ। ਬਰਫ਼ ਤੁਹਾਨੂੰ ਦਿਖਾ ਦਈਏ, ਲੈ ਦੇਖ ਲਓ, ਜਮੀ ਜੰਮੀ ਹੋਈ ਬਰਫ਼ ਆ ਬਈ। ਦੇਖੋ, ਇਹੀ ਪਾਣੀ ਖੁਰ ਖੁਰ ਕੇ ਥੱਲੇ ਜਾ ਰਿਹਾ ਹੈਗਾ ਉਹ ਤੱਕ, ਨਿਗਾਹ ਮਾਰ ਸਕਦੇ ਤੁਸੀਂ, ਬਰਫ਼ ਹੀ ਬਰਫ਼ ਆ ਬਈ। ਤੇ ਉਧਰ ਸਾਹਮਣੇ ਪਹਾੜੀਆਂ ਨੇ ਬਰਫ਼ ਨਾਲ ਢੱਕੀਆਂ ਹੋਈਆਂ, ਦੇਖ ਸਕਦੇ ਹੋਗੇ। ਚੈੱਕ ਕਰੋ ਬਈ, ਸੰਗਤਾਂ ਆਈ ਜਾਂਦੀਆਂ ਨੇ। ਤੇ ਇੱਥੋਂ ਲਗਭਗ ਬਈ ਦਿਖਣ ਲੱਗ ਜਾਂਦਾਗਾ ਤੇ ਅੱਗੇ ਜਾ ਕੇ ਅਗਲੇ ਮੋੜ ਤੋਂ ਆਪਾਂ ਨੂੰ ਦਿਖੂਗਾ। ਲਗਭਗ ਕਿਲੋ ਡੇਢ ਕਿਲੋਮੀਟਰ ਰਹਿ ਗਿਆ ਬਸ, ਹਨਾ। ਚਲੋ ਜੀ, ਚੱਲਦੇ ਆਂਗੇ ਆਪਾਂ। ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਕਿਹੜੇ ਕਿਹੜੇ ਮੇਰੇ ਵੀਰ ਇੱਥੇ ਆਏ ਨੇ, ਕਿੰਨੀ ਵਾਰ ਆਏ ਨੇ ਤੇ ਜਿਹੜੇ ਅਗਲੀ ਵਾਰ ਆਉਣਾ ਚਾਹੁੰਦੇ ਨੇ, ਕਮੈਂਟ ਕਰਕੇ ਦੱਸਿਓ ਜ਼ਰੂਰ ਬਾਈ। ਲੈ ਬਰਫ਼ ਦੇਖ ਸਕਦੇ ਹੋ, ਵਾਹਿਗੁਰੂ। ਫੇਰ ਮਿਲੀ ਸਾਨੂੰ ਰਾਸਤੇ 'ਚ ਬਰਫ਼ ਤੇ ਆਹ ਥੱਲੇ ਲਵੇ ਚੈਪੂ ਜੇ ਪਏ ਨੇ ਬਾਈ ਜੀ ਹਟਾਉਣ ਵਾਸਤੇ, ਹਨਾ। ਜਿਉਂ ਜਿਉਂ ਉਰੇ ਬਰਫ਼ ਹੁੰਦੀ ਹੈਗੀ ਤਾਂ ਇਹ ਹਟਾਉਂਦੇ ਰਹਿੰਦੇ ਨੇ। ਦੇਖ ਸਕਦੇ ਹੋ ਇਹਦੇ ਨਾਲ, ਦੇਖ ਸਕਦੇ ਹੋ ਕਿੰਨੀ ਕਿੰਨੀ ਬਰਫ਼ ਆ ਗਈ।
ਆਹ ਦੇਖੋ ਬਾਈ, ਸੱਤ ਸੱਤ ਫੁੱਟ ਬਰਫ਼ ਹੈਗੀ ਆ, ਸੱਤ ਸੱਤ ਫੁੱਟ ਬਰਫ਼ ਆ ਬਈ।
ਆਰਾਮ ਨਾਲ ਬਈ, ਆਰਾਮ ਨਾਲ। ਉਹ ਤੱਕ ਆ ਗਈ ਤੇ ਇੱਧਰ ਇੱਧਰ ਯਾਨੀ ਕਿ ਆ ਸਾਰਾ ਬਾਈ ਜੀ ਬਰਫ਼ ਨਾਲ ਫੁੱਲ ਹੁੰਦਾ ਨਾ, ਜਦੋਂ ਅੱਗੇ ਜਾ ਕੇ ਪੰਜਵੇਂ ਮਹੀਨੇ ਦੇ ਵਿੱਚ ਕਪਾਟ ਖੁੱਲਦੇ ਨੇ, ਫੁੱਲ ਹੁੰਦਾ ਜਮਾਂ ਇਹ। ਤੇ ਉਹ ਤੱਕ ਉੱਪਰ ਵੀ ਕਹਿੰਦੇ ਬਰਫ਼ ਹੈਗੀ ਆ ਅੱਜ, ਉਹ ਵੀ ਦੇਖਾਂਗੇ ਆਪਾਂ। ਲੈ ਵੀ ਉੱਪਰਲੀ ਸਾਈਡ ਤੋਂ ਦਿਖਾ ਦਈਏ ਤੁਹਾਨੂੰ। ਦੇਖੋ ਸੰਗਤ, ਕਿੱਡਾ ਵੱਡਾ ਗਲੇਸ਼ੀਅਰ ਆ, ਉਹ ਉੱਥੋਂ ਆਉਂਦਾ ਹੈ।
ਤੇ ਐ ਨੀ ਜਾ ਰਿਹਾ। ਇਹ ਵੀ ਇੱਕ ਗਲੇਸ਼ੀਅਰ ਇੱਥੇ ਆਉਂਦਾ ਗਾ, ਇਹ ਵੀ ਤੁਹਾਨੂੰ ਦਿਖਾਉਣੇ ਆਗੇ। ਤੇ ਉਹ ਉੱਪਰੋਂ ਬਾਈ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਕੁੰਡ ਦੇ ਵਿੱਚੋਂ, ਸਰੋਵਰ ਦੇ ਵਿੱਚੋਂ ਪਾਣੀ ਆਉਂਦਾ ਗਾ। ਇਹ ਵਾਲਾ ਸਾਰਾ ਜੋ ਅਲਕਨੰਦਾ ਦੇ ਵਿੱਚ ਜਾਂਦਾ। ਦੇਖਦੇ ਰਹੋ। ਤੇ ਪੁਲ ਆ ਗਿਆ, ਇੱਥੋਂ ਕਿਲੋਮੀਟਰ ਰਹਿ ਗਿਆ ਬਸ। ਉਹ ਦੋ ਰਸਤੇ ਨੇ, ਇੱਕ ਉਹ ਪੌੜੀ ਵਾਲਾ ਰਸਤਾ ਜਾ ਰਹੇਗਾ ਤੇ ਇੱਕ ਪੈਦਲ। ਤੇ ਆਪਾਂ ਇਸ ਵਾਰ ਪੈਦਲ ਰਸਤਾ ਜਾਵਾਂਗੇ। ਪਿਛਲੇ ਵਾਰ ਪੌੜੀ ਵਾਲਾ ਰਸਤਾ ਗਏ ਸੀਗੇ ਤੇ ਇਸ ਵਾਰ ਪੈਦਲ ਰਸਤਾ ਦੇਖਾਂਗੇ ਵੀ ਕੀ ਗੱਲਬਾਤ ਬਣਦੀ ਆ। ਦੇਖੋ ਬਈ, ਠੰਡੀ ਠੰਡੀ ਹਵਾ ਆਉਂਦੀ ਆ ਬਈ, ਬਰਫ਼ ਵਰਗੀ, ਕਿਉਂਕਿ ਬਰਫ਼ ਦਾ ਪਾਣੀ ਆ, ਖੁਰ ਖੁਰ ਕੇ ਆ ਰਿਹਾ ਹੈਗਾ। ਦੇਖੋ, ਇਹ ਵਾਲਾ ਗਲੇਸ਼ੀਅਰ ਆ। ਦੇਖਦੇ ਰਹੋ ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਦੇ ਰਹੋ। ਹਾਂ, ਕਿਲੋਮੀਟਰ ਹੀ ਰਹਿ ਗਿਆ ਇੱਥੋਂ। ਚੈੱਕ ਕਰੋ ਬਈ, ਇਹ ਵਾਲਾ ਪੁਲ ਹੈਗਾ, ਦੇਖੋ, ਚੈੱਕ ਕਰੋ। ਲੈ ਵੀ ਇੱਥੇ ਆ ਕੇ ਦੋ ਰਸਤੇ ਆ ਗਏ, ਇੱਧਰ ਪੈਦਲ ਵਾਲਾ ਤੇ ਇਹ ਪੌੜੀਆਂ ਵਾਲਾ। ਦੇਖ ਸਕਦੇ ਹੋ ਨਾ, ਲਗਭਗ ਕਹਿੰਦੇ ਵੀ ਨੌ ਸੌ ਹਜ਼ਾਰ ਪੌੜੀ ਹੈਗੀ ਹੈਗੀ। ਪਿਛਲੇ ਵਾਰ ਆਪਾਂ ਗਏ ਸੀਗੇ, ਪਰ ਇਸ ਵਾਰ ਆਪਾਂ ਇੱਧਰਲਾ ਰਸਤਾ ਜਾਵਾਂਗੇ, ਦੇਖਦੇ ਕੀ ਬਣਦਾ। ਇਹ ਵੀ ਇੱਥੇ ਬਣਾਇਆ ਹੋਇਆ ਜੀ ਘੋੜਿਆਂ ਨੂੰ ਪਾਣੀ ਪੀਣ ਵਾਸਤੇ ਨਾ, ਦੇਖ ਸਕਦੇ ਹੋਗੇ। ਤੇ ਇੱਥੇ ਜਿਹੜੀ ਤਖਤੀ ਲਾਈ ਹੋਈ ਹੈ, ਇੱਕ ਕਿਲੋਮੀਟਰ ਦੀ ਲਾਈ ਹੋਈ ਹੈ, ਵੀ ਇੱਕ ਕਿਲੋਮੀਟਰ ਰਹਿ ਗਿਆ, ਯਾਨੀ ਕਿ ਲਗਭਗ ਅੱਧੇ ਘੰਟੇ ਦਾ ਰਸਤਾ। ਬਾਕੀ ਦੇਖਦੇ ਵੀ ਕਿੰਨੇ ਟਾਈਮ 'ਚ ਨਿਕਲਦਾ ਹੈਗਾ। ਚੱਲਦੇ ਹਾਂ, ਚਲ।
ਚੱਲ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ, ਸਤਿ ਸ੍ਰੀ ਅਕਾਲ। ਹਾਂ, ਹੁਣ ਦੇਖੀ ਕਰੰਟ ਲੱਗੂਗਾ ਉਰੇ, ਕਰੰਟ ਲੱਗੂਣਾ, ਕਰੰਟ ਲੱਗਦਾ ਦੇਖ ਤੌਲੀਆ ਲੈ ਕੇ। ਫੋਨ ਹਿੱਲ ਤਾਂ ਬਹੁਤ ਰਿਹਾ।